ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਮਹਾਜਨ।
ਅੱਜ ਸਰਕਾਰ ਨੇ ਰੇਟ ਘਟਾਏ ਨੇ, ਕਿੰਨੇ ਕੁ ਲਾਭਦਾਇਕ ਨੇ?
ਲਾਈ ਬਹੁਤ ਘੱਟ ਆ, ਥੋੜਾ ਜਿਹਾ ਵੱਧ ਵੱਧ ਹੋਣਾ ਚਾਹੀਦਾ, ਘੱਟ ਰੇਟ ਘੱਟ ਹੋਣਾ ਚਾਹੀਦਾ ਹੋਰ। ਸੌ ਦੋ ਸੌ ਰੁਪਏ ਫਰਕ ਹੋਰ ਪੈਣਾ ਚਾਹੀਦਾ, ਸੌ ਕੁ ਰੁਪਏ ਹੋਰ ਪੈ ਜੇ ਜਿੰਨੀ ਕੁ ਸਰਕਾਰ ਨੂੰ ਹੋਣਾ ਚਾਹੀਦਾ, ਸੌ ਦੋ ਸੌ ਰੁਪਏ ਦਾ ਫਰਕ ਪੈਣਾ ਚਾਹੀਦਾ ਹੋਰ।
ਵੱਧਦੇ ਰੇਟਾਂ ਦਾ ਕਿੰਨਾ ਕੁ ਫਰਕ ਪੈਂਦਾ ਕਾਰੋਬਾਰ 'ਚ?
ਕਾਹਦੀ ਰੇਟ ਦਾ ਬਹੁਤ ਘੱਟ ਪੈ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ। ਕੋਈ ਚੀਜ਼ ਸੌ ਰੁਪਏ ਦੀ ਆ, ਇੱਕ ਸੌ ਵੀਹ ਤੀਹ ਰੁਪਏ ਦੀ ਹੋ ਜਾਏਗੀ। ਕਸਟਮਰ ਪੈਸੇ ਖਰਚਣ ਦਾ ਝੱਕਦਾ, ਫਿਰ ਦਿੰਦਾ ਨਹੀਂ। ਕਸਟਮਰ ਗੱਲਾਂ ਕਰਦਾ, ਮਹਿੰਗੀ ਲਾਤਾ ਜੀ, ਮਹਿੰਗਾ ਪਿਆ, ਚੀਜ਼ ਮਹਿੰਗੀ ਲੈ ਜਾਂਦੇ ਜੀ।
ਕੀ ਲੱਗਦਾ ਕਿ ਜਿਹੜੇ ਘਰੇਲੂ ਗੈਸ ਵੀ ਲੋਕੀ ਬਾਲਦੇ ਨੇ, ਉਹਨਾਂ ਦਾ ਬਚਤ ਹੋ ਸਕਦੀ ਜੇ ਰੇਟ ਘਟ ਜਾਂਦੇ ਆ?
ਉਹ ਉਹਨਾਂ ਦੀ, ਹਾਂਜੀ, ਉਹਨਾਂ ਦੀ ਬਚਤ ਹੋਏਗੀ। ਮਾੜਾ ਬੰਦਾ ਇੰਨਾ ਮਹਿੰਗਾ, ਹੁਣ ਦੋਵੇਂ ਸਿਲੰਡਰ ਸਸਤਾ ਹੋਏਗਾ, ਲੋਕ ਖੁਸ਼ਹਾਲ ਹੋ ਜਾਣਗੇ ਥੋੜ੍ਹੇ ਜਿਹੇ। ਹਰ ਕੋਈ ਮਾੜਾ ਬੰਦਾ ਦੋ ਭਰਾ ਕੇ ਰੱਖ ਸਕਦਾ, ਜੇ ਇੱਕ ਹੀ ਬੜੀ ਮੁਸ਼ਕਲ ਕਈਆਂ ਕੋਲ ਭਰਦਾ ਵਿਚਾਰਿਆਂ ਨੂੰ।
ਮੇਰਾ ਨਾਮ ਪ੍ਰਵੇਸ਼ ਕੁਮਾਰ ਜੀ।
ਅ, ਅੱਜ ਸਰਕਾਰ ਵੱਲੋਂ ਜਿਹੜਾ ਤੇਤੀ ਰੁਪਏ ਪੰਜਾਹ ਪੈਸੇ ਸਿਲੰਡਰ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਹੀ ਰੇਟ ਕੀਤਾ ਵਾ ਹੈ। ਅਸੀਂ ਤੇ ਹੋਰ ਚਾਹੀਦਾ ਵੀ ਜਿਹੜਾ ਦੁਕਾਨਦਾਰ ਖੁੱਲ੍ਹ ਕੇ ਵਰਤ ਸਕੇ ਵਾ।
ਕਿੰਨੀ ਕੁ ਜ਼ਰੂਰਤ ਹੈ ਜੀ ਇਸ ਚੀਜ਼ ਦੀ ਜਿਹੜੀ ਰੇਟ ਘਟਣੇ ਚਾਹੀਦੇ ਆ?
ਸਿਲੰਡਰਾਂ ਦੀ ਮੈਂ ਕੀ ਵਰ- ਅਹ ਘੱਟ- ਰੇਟ ਘਟਣ ਦੀ ਪੰਦਰਾਂ ਸੌ ਰੁਪਏ ਰੇਟ ਹੋ ਜਾਵੇ, ਜਾਇਜ਼ ਬਿਲਕੁਲ ਵਾ ਹੈ।
ਹਾਂਜੀ। ਹਾਂਜੀ ਹਾਂਜੀ।
ਹਾਂ,
ਕਿਉਂਕਿ ਲਗਾਤਾਰ ਅ, ਲੋਕ ਜੇ ਰੇਟ ਸਹੀ ਹੋਊਗਾ ਤੇ ਹਰ ਦੁਕਾਨਦਾਰ ਜਾਂ ਕਮਰਸ਼ੀਅਲ ਸਿਲੰਡਰ ਵਰਤੂਗਾ। ਕੀ ਲੱਗਦਾ ਕਿ ਵਧੀਆ ਰੇਟ ਹੋਣਾ ਚਾਹੀਦਾ?
ਹਾਂ, ਬਹੁਤ ਵਧੀਆ ਰਹੇਗਾ। ਹਾਂਜੀ।
ਔਰ ਹੁਣ ਇਹ ਕਿੰਨਾ ਕੁ ਫਾਇਦਾ ਹੋਊਗਾ ਜਿਹਦਾ ਰੇਟ ਘਟਿਆ ਇਹਨਾਂ ਦਾ?
ਵੇਖੋ, ਫਿਰ ਤਾਂ ਸੇਮ ਉਹ ਰੇਟ ਹੀ ਪੈ ਜਾਣਾ ਹੈ। ਇਹ ਸੌ ਪੰਜਾਹ ਫਰਕ ਪੈਂਦਾ, ਕੋਈ ਚੱਲ ਵੀ ਜਾਂਦਾ ਗਾਹਕ ਵੈਸੇ।
ਚਾਹੀਦਾ ਕਿ ਹੋਰ ਰੇਟ ਘਟਣੇ ਚਾਹੀਦੇ ਆ?
ਹਾਂ, ਥੋੜ੍ਹੇ ਜਿਹੇ ਹੋਰ ਰੇਟ ਘੱਟ ਜਾਣ ਤੇ ਵਧੀਆ ਰਹੇਗਾ ਵੈਸੇ।
ਹਾਂਜੀ ਬਾਬਾ, ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਜੀ? ਅ, ਹਾਂਜੀ ਬਾਬਾ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਸਿਲੰਡਰ ਦੀ ਕੀਮਤ?
ਮੇਰਾ ਨਾਮ ਬਾਬਾ ਬਿੱਲੂ ਸ਼ਾਹ ਹੈ ਔਰ ਮੇਰੀ ਕਬੀਰਾਸ ਬੇਕਰੀ ਐਂਡ ਸਵੀਟਸ ਦੀ ਦੁਕਾਨ ਹੈ ਜੀ ਮੇਨ ਚੌਂਕ ਦੇ ਵਿੱਚ ਜੀ। ਉਹਦੇ ਵਿੱਚ ਅਸੀਂ ਮਤਲਬ ਆਲਰੇਡੀ ਪਹਿਲਾਂ ਹੀ ਮਤਲਬ ਸਾਰਾ ਕੁਝ ਕਹਿ ਚੁੱਕੇ ਹਾਂ ਕਿ ਕਮਰਸ਼ੀਅਲ ਸਿਲੰਡਰ ਜਿਹੜੇ ਸਾਨੂੰ ਸਸਤੇ ਮਿਲਣ ਤੇ ਅਸੀਂ ਜ਼ਿਆਦਾ ਉਹਨਾਂ ਦੀ ਖਪਤ ਕਰੀਏ। ਉਸ ਵਿੱਚ ਸਾਨੂੰ ਰੱਖੜੀ ਦੇ ਸੀਜ਼ਨ ਜਿੱਦਾਂ ਆ ਰਿਹਾ, ਭੈਣਾਂ ਦਾ ਪ੍ਰੋਗਰਾਮ ਰੱਖੜੀ ਦਾ ਹੈਗਾ ਜੀ, ਭਰਾਵਾਂ ਭੈਣਾਂ ਦਾ, ਉਹਦੇ ਵਿੱਚ ਸਾਨੂੰ ਸਸਤਾ ਸੌਦਾ ਮਿਲੇਗਾ। ਜਿੱਦਾਂ ਸਿਲੰਡਰ ਸਾਨੂੰ ਸਸਤੇ ਮਿਲਣਗੇ, ਰਾਅ ਮਟੀਰੀਅਲ ਸਾਨੂੰ ਸਸਤਾ ਮਿਲੇਗਾ ਤੇ ਅਸੀਂ ਓਨਾ ਹੀ ਜਿਹੜੀ ਮਠਿਆਈ ਹੈ ਜਾਂ ਕੁਛ ਵੀ ਸਮਾਨ ਹੈ, ਅਸੀਂ ਸਸਤਾ ਵੇਚਾਂਗੇ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਸਿਲੰਡਰ ਥੋੜ੍ਹੇ ਜਿਹੇ ਥੋੜ੍ਹੇ ਜਿਹਾ ਡੇਢ ਦੋ ਢਾਈ ਸੌ ਰੁਪਏ ਸਿਲੰਡਰ ਹੋਰ ਸਸਤਾ ਮਿਲੇ। ਜਿਹਦਾ ਸਾਨੂੰ ਹੁਣ ਸਸਤਾ ਮਿਲ ਰਿਹਾ, ਅਸੀਂ ਉਹਨੂੰ ਜ਼ਿਆਦਾ ਖਪਤ ਕਰੀਏ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।